ਆਹ ਰੇਡ 500 ਦੀ ਐ, ਆਹ ਰੇਡ 500 ਦੀ ਐ। ਕਰ ਟਰਾਈ ਦਵਾਈਏ ਸਾਡੇ ਸਾਹਿਬ ਸਿੰਘ ਜੀ ਪੰਚਾਇਤ, ਉਹਨਾਂ ਤੋਂ 500 ਤੈਨੂੰ ਸਾਹਮਣੇ। ਆਹ ਸਿਮਰਨ ਇਸ ਵੇਲੇ ਕੋਸ਼ਿਸ਼ ਕਰਦੀ ਐ। ਓਏ ਜੱਸੀ ਦੀ ਟੱਕਰ ਸਿਮਰਨ ਦੇ ਨਾਲ, ਆਹ ਟੱਕਰ ਦਾ ਕੋਈ ਮੁੱਲ ਨਹੀਂ, ਆਹ ਟੱਕਰ ਦਾ ਕੋਈ ਮੁੱਲ ਨਹੀਂ, ਆਹ ਟੱਕਰ ਦਾ ਕੋਈ ਮੁੱਲ ਨਹੀਂ। ਜੱਸੀ ਮੁਟਿਆਰ 500 ਦੀ ਰੇਡ ਪਾ ਕੇ ਜਿਹੜੀ ਉਹ ਸਫਲ ਹੋ ਚੁੱਕੀ ਏ। ਮੇਰੀ ਬੇਨਤੀ ਹੈ ਭੈਣ ਜੀ, ਆਹ ਪੈਸੇ ਤੁਸੀਂ ਆਪਣੇ ਮੇਰੇ ਕੋਲੋਂ ਪ੍ਰਾਪਤ ਕਰ ਲਿਓ। ਤੁਹਾਡਾ 500 ਰੁਪਇਆ ਜਿਹੜਾ ਮੇਰੇ ਕੋਲ ਪਹੁੰਚ ਚੁੱਕਿਆ ਹੈ। ਲਓ ਸਾਹਮਣੇ ਜੱਸੀ ਮੁਟਿਆਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਦੇਖਣਾ ਕੌਣ ਬੱਲੇ ਬੱਲੇ ਕਰਵਾਵੇਗਾ। ਜਿੰਨੀ ਵੀ ਰੱਬ ਰੂਪੀ ਸੰਗਤ ਪੁੱਜੀ ਹੈ, ਸਾਰਿਆਂ ਦਾ ਸਤਿਕਾਰ ਹੈ, ਸਾਡੀਆਂ ਮਾਵਾਂ ਦਾ ਸਤਿਕਾਰ ਹੈ, ਸਾਡੀਆਂ ਭੈਣਾਂ ਦਾ ਸਤਿਕਾਰ ਹੈ, ਵੱਡਿਆਂ ਬਜ਼ੁਰਗਾਂ ਦਾ ਸਤਿਕਾਰ ਹੈ ਕਿ ਵੱਡਿਆਂ ਬਜ਼ੁਰਗਾਂ ਦਾ ਹੱਥ ਰਵੇ ਸਿਰ ਉੱਤੇ। ਰੱਬ ਅੱਗੇ ਇਹੀ ਅਰਦਾਸ ਕਰੀਏ, ਰਾਜੇ ਖੇਲੇ ਜੱਗ ਭਾਵੇਂ ਸਾਰਾ ਰੁੱਸ ਜੇ, ਪਰ ਮਾਂ ਬਾਪ ਕਦੇ ਨਾ ਨਾਰਾਜ਼ ਕਰੀਏ। ਰਾਜੇ ਖੇਲੇ ਜੱਗ ਭਾਵੇਂ ਸਾਰਾ ਰੁੱਸ ਜੇ, ਮਾਂ ਬਾਪ ਕਦੇ ਨਾ ਨਾਰਾਜ਼ ਕਰੀਏ। ਸਾਹਮਣੇ ਜੱਸੀ ਮੁਟਿਆਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਉਧਰ ਬਾਬਾ ਦਲ ਭਗਤ ਜੀ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ, ਉਹਨਾਂ ਦੀ ਯਾਦ ਦੇ ਵਿੱਚ ਇਹ ਵੱਡਾ ਮੇਲਾ ਮਨਾਇਆ ਜਾ ਰਿਹਾ ਹੈ ਕਿ ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ, ਜੋ ਜੋ ਵਾਕ ਮੁਖ ਚੋਂ ਨਿਕਲੇ, ਉਹ ਵਿਰਥੇ ਨਹੀਂ ਜਾਣੇ। ਤਾਂ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਮਨਦੀਪ ਬੈਂਕੇ ਪਿੰਡ ਵਾਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਸਾਹਮਣੇ ਕਾਮਯਾਬੀਆਂ ਖੜੀਆਂ ਨੇ। ਆਹ ਰੇਡ 100 ਦੀ ਹੈ ਸਿਮਰਨ, ਆਹ ਰੇਡ 100 ਦੀ ਹੈ। ਜਾਂ ਕਹਿ ਲਵਲੀ ਨੂੰ ਜਾਂ ਫਿਰ ਸਾਹਮਣੇ 200 ਦੀ, ਆਹ ਰੇਡ 200 ਦੀ ਹੈ। ਆਓ ਸਾਹਮਣੇ ਸਿਮਰਨ ਹੋ ਮੂਹਰੇ, ਕਰਾ ਬਹਿ ਜਾ, ਬਹਿ ਜਾ, ਕਰਾ ਬਹਿ ਜਾ, ਬਹਿ ਜਾ। ਏ ਲਵਲੀ ਮੁਟਿਆਰ ਇਸ ਵੇਲੇ ਕੋਸ਼ਿਸ਼ ਕਰਦੀ ਹੈ, ਨੰਬਰ ਜੱਸੀ ਜੋੜ ਗਈ ਹੈ। ਆਓ ਸਾਹਮਣੇ ਚੋਟੀ ਦੀ ਖੇਡ ਦੇਖਣ ਨੂੰ ਮਿਲ ਰਹੀ ਹੈ। ਆਹ ਰੇਡ 200 ਦੀ ਹੈ। ਅੱਜ ਦੇ ਮੇਲੇ ਦੀ ਲਾਸਟ ਰੇਡ, ਅੱਜ ਦੇ ਮੇਲੇ ਦੀ ਲਾਸਟ ਰੇਡ।
ਪਾਉਣੀ ਹੈ ਮੇਰੇ ਮਿੱਤਰੋ ਖੇਡ ਦੇ ਮੈਦਾਨ ਵਿੱਚ। ਇਹ ਹੈ ਜੱਫਰਵਾਲ ਦੀ ਧਰਤੀ ਦੀ। ਲਓ ਜੱਸੀ ਮੇਰੇ ਵੀਰੋ ਕਬੱਡੀ ਪਾਉਣ ਵਾਸਤੇ ਵਧਦੀ ਹੋਈ ਹੈ। ਆਓ ਖੇਡ ਦੇ ਮੈਦਾਨ ਵਿੱਚ ਦੂਸਰੇ ਪਾਸੇ ਦੇਖਾਂਗੇ ਚਾਰ ਖਿਡਾਰਨਾਂ ਮੇਰੇ ਵੀਰੋ, ਐ ਕਹਿੰਦੇ ਤਿਆਰ ਬਰ ਤਿਆਰ ਨੇ। ਬੇ ਆਫ ਪਲੈਂਟੀ ਨਿਊਜ਼ੀਲੈਂਡ the team ਦੀਆਂ ਚਾਰ ਖਿਡਾਰਨਾਂ ਤਿਆਰ ਨੇ। ਆਹ ਜੱਸੀ ਦੀ ਕਬੱਡੀ ਤੇ ਸਾਹਮਣੇ ਸਿੰਮੀ ਰਈਏ ਵਾਲੇ ਨੂੰ ਟੱਚ ਮਾਰ ਕੇ ਨੰਬਰ ਕਹਿੰਦੇ ਜੱਸੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ।
ਆ ਜੱਸੀ ਵਧੀ ਹੋਈ, ਜੱਫਰਵਾਲ ਪਿੰਡ ਆ ਇਹਦਾ। ਆਓ ਸਾਹਮਣੇ ਕਹਿੰਦੇ ਜੱਫਰਵਾਲ ਵਾਲੀ ਜੱਸੀ ਆ, ਪਰ ਦੂਜੇ ਪਾਸੇ 2 ਨੰਬਰ ਤੋਂ ਆਹ ਖਿਡਾਰਨ ਕਹਿੰਦੀ ਮੈਂ ਡੱਕਦੀ ਐ, ਮੈਂ ਰੋਕਦੀ ਐ। ਆਓ ਸਾਹਮਣੇ ਕਹਿੰਦੇ ਚੋਟੀ ਦਾ ਮੁਕਾਬਲਾ ਚੱਲਦਾ ਐ, ਵਧੀਆ ਮੈਚ ਐ ਖੇਡ ਗਰਾਊਂਡ ਦੇ ਵਿੱਚ। ਉਧਰ ਆਓ, ਇਹ ਆਓ ਉਂਗਲ ਆ ਖੜੀ ਆ, ਥਾਪੀ ਵੱਜੀ, ਆ ਸਵਾਦ ਐ, ਆ ਸਵਾਦ ਐ, ਇਹਨੂੰ ਕਹਿੰਦੇ ਇਹਨੂੰ ਕਹਿੰਦੇ ਅੱਜ ਭੱਲ ਵਾਲੀ ਚ ਅੱਗ ਨਿਕਲਦੀ, ਭੱਲ ਵਾਲੀ ਚ ਅੱਗ ਨਿਕਲਦੀ ਐ। ਤੇ ਦੂਜੇ ਪਾਸੇ ਜਿੱਧਰੋਂ ਗੋਪੀ ਜੱਫੇ ਲਾ ਰਹੀ ਐ, ਉਹਦੇ ਪੁਆਇੰਟ ਨੇ 10.5।
ਆਓ 10.5 ਤੇ 13 ਦੇ ਮੁਕਾਬਲੇ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਉਧਰਲੇ ਪਾਸੇ ਕਹਿੰਦੇ 13 ਨਵੰਬਰ ਨੂੰ ਠੱਠੇ ਦੀ ਧਰਤੀ ਤੇ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੀ ਯਾਦ ਵਿੱਚ ਵੱਡਾ ਕਬੱਡੀ ਕੱਪ ਹੋਵੇਗਾ। ਸਾਡੇ ਲਾਡੀ ਭਲਵਾਨ ਜੀ ਮਲੇਸ਼ੀਆ ਤੋਂ, ਮੰਨਾ ਕਬੂਤਰ ਇਟਲੀ, ਵਿਕਰਮ ਹਾਂਡਾ ਕੈਨੇਡਾ ਤੋਂ ਤੇ ਸਾਡਾ ਵੀਰ ਕਬੱਡੀ ਕਮੈਂਟੇਟਰ ਸ਼ਮਸ਼ੇਰ ਸ਼ੇਰਾ।
ਫੌਜੀ ਸਾਹਿਬ ਵੱਲੋਂ ਪੁੱਜਿਆ ਹੈ। ਉਧਰ ਰਾਜਵੀਰ ਲਾਗੇ ਹੀ ਬਹਿ ਜਾ ਹੁਣ, ਮੈਂਬਰ ਸਾਹਿਬ ਲਾਗੇ ਆ ਜਾਓ ਹੁਣ, ਐਡੀ ਦੂਰ ਨਾ ਜਾ। ਜੇ ਪਲੇਅਰਾਂ ਨੂੰ ਮਾਣ ਸਤਿਕਾਰ ਕਰਨੇ ਫਿਰ ਪੈਂਡਾ ਹੀ ਨਾ ਕਿਤੇ ਪੂਰਾ ਹੋ ਜੇ। ਸਾਡੇ ਗਿੱਲ ਸਾਹਿਬ, ਅਬਲੂ ਗਿੱਲ ਸਾਡਾ ਵੀਰ, ਪਿੰਡ ਵਿੱਚ ਕਿਲੇ ਵਾਲੇ ਵੱਜਦੇ ਆ। ਆਓ ਸਾਹਮਣੇ ਕਹਿੰਦੇ ਕੋਟਲਾ ਸੁਲਤਾਨ ਵਾਲਾ ਸਾਡਾ ਵੀਰ ਬਬਲੂ ਗਿੱਲ, ਗਿੱਲ ਸੀਮੈਂਟ ਸਟੋਰ ਭੱਲ ਵਾਲੀ ਵਾਲਾ ਵੀਰ ਕਹਿੰਦਾ ਕਿ ਉਹ ਜਾਫੀ ਦੇ ਲਈ 200 ਮੇਰੇ ਵੱਲੋਂ ਕਰ ਦਿਓ। ਉਹ ਥਾਪੀਆਂ ਫੇਰ ਵੱਜੀਆਂ, ਉਹ ਕਹਿੰਦੇ ਦੁਨੀਆ ਤੇ ਕਹਿੰਦੀ ਐ।
ਟੀਮ ਦੇ ਖਾਤੇ ਜੁੜ ਗਿਆ ਹੈ। ਅਗਲੀ ਕਬੱਡੀ ਸਾਹਮਣੇ ਜੱਸੀ ਦੀ, ਆਹ ਜੱਫਰਵਾਲ ਵਾਲੀ ਜੱਸੀ, ਆਹ ਕਬੱਡੀ।
ਏ ਥਾਪੀ, ਥਾਪੀ ਜੱਸੀ, ਥਾਪੀਆਂ ਮਾਰ ਦੋ ਤੇ ਨੋਟ 200 ਦਿੱਤਾ ਜਾਵੇਗਾ। ਹਾਏ ਮੇਰੇ ਰੱਬਾ, ਉਹਨੇ ਤਾਂ ਥਾਪੀਆਂ ਮਾਰ ਮਾਰ ਪੱਟ ਹੀ ਨੀਲਾ ਕਰਤਾ ਯਾਰ। ਆਹ ਸਾਹਮਣੇ ਜੱਸੀ ਦੇ ਲਈ 200, ਇਹ ਸਾਡਾ ਡਾਕਟਰ ਰਾਜਵੀਰ ਵੱਲੋਂ ਹੈ। ਸਾਡਾ ਲਵਪ੍ਰੀਤ ਰੂਟਾਵੀਟਰ ਖੋਖਰ ਫੌਜੀਆਂ ਵਾਲਾ।
ਜ਼ੋਰਦਾਰ ਮਾਰ ਦਿਓ। ਲਓ ਕਬੱਡੀ ਜੱਸੀ ਦੀ ਮੇਰੇ ਵੀਰੋ, ਆਹ ਖੇਡ ਦੇ ਮੈਦਾਨ ਵਿੱਚ ਇਹ ਆ ਜੱਫਰਵਾਲ ਦੀ ਧਰਤੀ ਦੀ ਜੱਸੀ ਹੈ। ਆਹ ਦੂਸਰੇ ਪਾਸੇ ਰਈਏ ਵਾਲੀ, ਇਹ ਖਿਡਾਰਨ ਕਹਿੰਦੇ ਬਿਆਸ ਦੇ ਏਰੀਏ ਦੀ। ਆਹ ਸਾਹਮਣੇ ਰਈਏ ਵਾਲੀ ਸਿਮੀ ਟਰਾਈ ਕਰਦੀ ਹੈ, ਪਰ ਨੰਬਰ ਕਹਿੰਦੇ ਜੱਸੀ ਦਾ। ਆਹ ਨੰਬਰ ਜੱਫਰਵਾਲ ਵਾਲੀ ਜੱਸੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਮੇਰੇ ਵੀਰੋ। ਸਿਰੇ ਦਾ ਮੈਚ ਹੈ, ਆਹ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ ਅੱਜ ਕਹਿੰਦੇ ਭੱਲ ਵਾਲੀ ਦੀ ਧਰਤੀ ਮੇਰੇ ਵੀਰੋ।
ਭੱਜਿਆਂ ਦਾ। ਲਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਮਨਦੀਪ ਸਾਹਮਣੇ ਤਿਆਰ ਬਰ ਤਿਆਰ ਹੈ, ਸੌਰੀ, ਟੀਨਾ ਜਲੰਧਰ ਵਾਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਕੌਣ ਡੱਕੇਗੀ ਇੱਕ ਕੰਨੀ ਤੇ ਸਿਮਰਨ ਤਿਆਰ ਬਰ ਤਿਆਰ ਹੈ, ਨਾਲ ਕਹਿੰਦੇ ਚੋਟੀ ਦੀਆਂ ਮੁਟਿਆਰਾਂ ਤਿਆਰ ਬਰ ਤਿਆਰ ਹੈ। ਆਹ ਸਾਹਮਣੇ ਖੇਡ ਕਬੱਡੀ ਦਾ ਵੱਖਰਾ ਸਵਾਦ ਮੇਰੇ ਮਿੱਤਰੋ, ਆਓ ਸਾਹਮਣੇ ਤੱਕੀਏ ਖੇਡ ਦੇ ਮੈਦਾਨ ਦੇ ਵਿੱਚ ਗੋਪੀ ਇਸ ਵੇਲੇ ਕੋਸ਼ਿਸ਼ ਕਰਦੀ ਹੈ ਤੇ ਨੰਬਰ ਸਾਹਮਣੇ ਆਪਣੀ ਟੀਮ ਦੇ ਖਾਤੇ ਵਿੱਚ ਮੁਟਿਆਰ ਜੋੜ ਗਈ ਹੈ। ਚੋਟੀ ਦੀ ਖੇਡ ਦੇਖਣ ਨੂੰ ਮਿਲ ਰਹੀ ਹੈ। ਕਹਿੰਦੇ ਜਫਰਵਾਲ ਦੀ ਧਰਤੀ ਦੀ ਹੈ, ਜਿੱਥੋਂ ਦਾ ਕਹਿੰਦੇ ਮੱਤਾ ਜਫਰਵਾਲ ਹੈ, ਬਹੁਤ ਤਗੜਾ ਖੇਡਦਾ ਸਾਡੀ ਖੇਡ ਕਬੱਡੀ ਦੇ ਲਈ। ਜੱਸੀ ਦੀ ਕਬੱਡੀ ਹੈ। ਹੁਣ ਤੱਕਾਂਗੇ ਸਾਹਮਣੇ ਕੌਣ ਬੱਲੇ ਬੱਲੇ ਕਰਵਾਵੇਗੀ। ਕਦੇ ਧੀ ਬਣ ਕੇ, ਕਦੇ ਮਾਂ ਬਣ ਕੇ, ਦਾਦੀ ਮਾਂ ਦਾ ਪਿਆਰ ਦਿਖਾਉਣ ਧੀਆਂ, ਕਦੇ ਰਾਣੀ ਝਾਂਸੀ, ਕਦੇ ਮਾਈ ਭਾਗੋ, ਵਿੱਚ ਜੰਗ ਦੇ ਜਿੱਤ ਕੇ ਆਉਣ ਧੀਆਂ। ਹੁਣ ਤਾਂ ਦੇਖ ਲਓ ਵਿੱਚ ਖੇਡ ਮੈਦਾਨ ਦੇ ਕਬੱਡੀ ਦੇ ਜੌਹਰ ਦਿਖਾਉਣ ਧੀਆਂ। ਲੱਖ ਲਾਹਨਤਾਂ ਉਹਨਾਂ ਮਾਪਿਆਂ ਤੇ ਹੋਵੇ, ਚਾਹੇ ਗੱਲ ਦੁੱਲੇ ਦੀ ਹੋਵੇ, ਚਾਹੇ ਗੱਲ ਹੈਪੀ ਦੀ ਹੋਵੇ, ਚਾਹੇ ਗੱਲ ਲਵ ਦੀ ਹੋਵੇ ਤੇ ਚਾਹੇ ਗੱਲ ਜਿੰਦਰ ਦੀ ਹੋਵੇ, ਚਾਹੇ ਗੱਲ ਬਿੰਦਰ ਭਲਵਾਨ ਹੋਣਾਂ ਦੀ ਹੋਵੇ ਮੇਰੇ ਪੰਜਾਬੀ ਵੀਰੋ। ਤੇ ਇੱਕ ਬਹੁਤ ਵੱਡਾ ਨਾਮ ਨਿਸ਼ਾਨ ਢਿੱਲੋਂ ਬੈਰੀਗੇਡ ਦਾ ਹੈ, ਕਿਉਂਕਿ ਜੇਕਰ ਜੰਗਲੇ ਦੀ ਕਾਢ ਕੱਢੀ ਤੇ ਆਹ ਨਗਰ ਦਾ ਨੌਜਵਾਨ ਕਹਿੰਦੇ ਨਿਸ਼ਾਨ ਢਿੱਲੋਂ ਗੱਗੋ ਬੂਹੇ ਵਾਲਾ ਹੋਇਆ ਹੈ, ਪਰ ਸਾਹਮਣੇ ਜੱਸੀ ਦੀ ਰੇਡ ਤੇ ਸਾਹਮਣੇ ਸਿਮਰਨ ਇਸ ਵੇਲੇ ਟਰਾਈ ਕਰਦੀ ਹੈ। ਨੰਬਰ ਸਾਹਮਣੇ ਜੱਸੀ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਈ ਹੈ। ਲਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ, ਪਾਕਿਸਤਾਨ ਦੇ ਨਾਲ ਵਸਿਆ ਹੋਇਆ ਪਿੰਡ ਹੈ। ਕਿਤੇ ਮੈਂ ਵੀ ਪਾਕਿਸਤਾਨ ਜਾਵਾਂ, ਦਰਸ਼ਨ ਕਰ ਆਵਾਂ ਨਨਕਾਣੇ ਦਰਬਾਰ ਦੇ ਜੀ। ਰੱਜ ਰੱਜ ਕੇ ਲਾਹੌਰ ਸ਼ਹਿਰ ਵੇਖਾਂ, ਘੁੰਮਾਂ ਅਨਾਰਕਲੀ ਵਿੱਚ ਬਾਜ਼ਾਰ ਦੇ ਜੀ। ਜਾ ਕੇ ਸ਼ਹਿਰ ਕਸੂਰ ਨੂੰ ਕਰਾਂ ਸਜਦਾ, ਬੁੱਲ੍ਹਾ ਨੱਚਿਆ ਮੂਹਰੇ ਯਾਰ ਦੇ ਜੀ। ਜਾ ਕੇ ਹੀਰ ਦਾ ਝੰਗ ਸਿਆਲ ਵੇਖਾਂ, ਜਿੱਥੇ ਰਾਂਝੇ ਮੱਝਾਂ ਚਾਰਦੇ ਜੀ। ਰੱਬ ਕਰਕੇ ਵਾਘੇ ਦੀ ਖੁੱਲ੍ਹ ਜਾਵੇ ਸਰਹੱਦ ਰੱਬਾ, ਹੈਪੀ ਕੜਿਆਣੇ ਦੇ ਬੋਲ ਇਹੀ ਪੁਕਾਰਦੇ ਜੀ, ਹੈਪੀ ਕੜਿਆਣੇ ਦੇ ਬੋਲ ਇਹੀ ਪੁਕਾਰਿਆ। ਧੰਨਵਾਦ ਹੈ ਸ਼੍ਰੀਮਾਨ ਸੰਤ ਬਾਬਾ ਸੋਹਣ ਸਿੰਘ ਜੀ, ਵੱਡੇ ਪਿਆਰ ਇਹਨਾਂ ਬੋਲਾਂ ਦੇ ਲਈ ਪੁੱਜਦਾ ਕਰ ਗਏ ਹੈ। ਮੈਂ ਉਚੇਚੇ ਤੌਰ ਤੇ ਧੰਨਵਾਦ ਕਰਦਾ। ਲਓ ਸਾਹਮਣੇ ਜੱਸੀ ਮੁਟਿਆਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਤੱਕਾਂਗੇ ਕੌਣ ਬੱਲੇ ਬੱਲੇ ਕਰਵਾਵੇਗੀ, ਕੌਣ ਸਿਰੇ ਦੀ ਟੱਕਰ ਦਿਖਾਵੇਗੀ। ਹੁਣ ਤੱਕਾਂਗੇ ਪੰਜਾਬੀ ਵੀਰੋ। ਲਓ ਸਾਹਮਣੇ ਇਹ ਲੱਗਦਾ ਜ਼ੋਰ ਖੇਡ ਦੇ ਮੈਦਾਨ ਦੇ ਵਿੱਚ, ਜੱਸੀ ਕਰ ਹਲਕਾ ਟੱਚ ਤੇ ਨੰਬਰ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਈ ਹੈ। ਮੈਚ ਬਹੁਤ ਚੋਟੀ ਦਾ ਖੇਡਿਆ ਜਾ ਰਿਹਾ ਹੈ। ਸ਼ਾਮ ਦੇ ਹਸੀਨ ਜਿਹੇ ਪਲ ਹੈ ਕਿ ਸ਼ਾਮਾਂ ਪੈਣ ਤੇ ਆਈਆਂ, ਕਿਹਨੇ ਪਾਉਣ ਦੇ ਲਈ ਜੱਸੀ ਮੁਟਿਆਰ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਸਿਮਰਨ ਵਰਗੀਆਂ ਨਾਲ ਸਾਹਮਣੇ ਤੱਕਾਂਗੇ ਕੌਣ ਸਿਰਾ ਕਰਵਾਵੇਗੀ। ਗੱਲ ਸਮੇਂ ਦੀ ਹੈ ਮੇਰੇ ਪੰਜਾਬੀ ਵੀਰੋ। ਜੱਸੀ ਦੀ ਪਾਈ ਹੋਈ ਰੇਡ, ਪਰ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਇਹ ਲਵਲੀ ਇਸ ਵੇਲੇ ਕੋਸ਼ਿਸ਼ ਕਰਦੀ ਹੈ ਤੇ ਨੰਬਰ ਸਾਹਮਣੇ ਮੁਟਿਆਰ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਈ ਹੈ। ਲਓ ਸਾਹਮਣੇ ਚੋਟੀ ਦੀ ਟੱਕਰ ਦੇਖਣ ਨੂੰ ਮਿਲ ਰਹੀ ਹੈ। ਆਹ ਸਾਹਮਣੇ ਮੁਟਿਆਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ। ਸਭ ਦਿਲ ਦੇ ਰਸ਼ੀਅਨ ਵਾਲਿਆ ਕਾਲਿਆ ਓਏ, ਹੁੰਦੇ ਅਰਮਾਨ ਪੂਰੇ ਸਭ ਦਿਲ ਦੇ। ਉਧਰ ਬਿੰਦਰ ਭਲਵਾਨ ਵੱਡੇ ਐਲਾਨ ਕਰਵਾ ਰਿਹਾ ਹੈ ਵੀ ਜੇਕਰ ਸਿਮਰਨ ਦੋ ਜੱਫੇ ਲਾਵੇ ਤੇ 200 ਦੇ ਵੱਡੇ ਸਨਮਾਨ ਕੀਤੇ ਜਾਣਗੇ। ਮਾਇਆ ਲੱਗਣੀ ਸ਼ੁਰੂ ਹੋ ਚੁੱਕੀ ਹੈ। ਬਣ ਗਈ ਯਾਰਾਂ ਦੀ ਹੁਣ ਚਾਂਦੀ, ਭੈੜੀ ਬੱਕਰੀ ਨੋਟ ਨਹੀਂ ਖਾਂਦੀ। ਵੱਧ ਤੋਂ ਵੱਧ ਜਿਹੜਾ ਮਾਨ ਸਨਮਾਨ ਇਹਨਾਂ ਬੱਚੀਆਂ ਦਾ ਜ਼ਰੂਰ ਕਰੀਏ, ਕਿਉਂਕਿ ਪੈਸਿਆਂ ਦੇ ਨਾਲ ਖਿਡਾਰਨਾਂ ਦੀ ਜਿਹੜੀ ਹੈਲਪ ਹੁੰਦੀ ਹੈ, ਖਿਡਾਰੀਆਂ ਦੀ ਹੈਲਪ ਹੁੰਦੀ ਹੈ। ਅੱਜ ਨਾ ਹਰ ਕੋਈ ਕਹਿੰਦਾ ਵੀ ਸਾਡੇ ਪਿੰਡ ਲਈ ਤਿਆਰ ਬਰ ਤਿਆਰ ਹੈ। ਘਰ ਦੇ ਵਿੱਚ ਬੈਠੀ ਹੋਵੇ ਢਾਣੀ, ਔਰਤ ਨਾ ਪੁੱਛੇ ਪਾਣੀ, ਅੱਗੋਂ ਕਰੇ ਕੁੱਤੇ ਖਾਣੀ, ਕਿੱਦਾਂ ਕੋਈ ਜਰ ਜਾਂਦਾ, ਉਦੋਂ ਫਿਰ ਬੰਦਾ ਲੋਕੋ ਜਿਉਂਦੇ ਜੀ ਮਰ ਜਾਂਦਾ। ਪਰ ਸਾਹਮਣੇ ਉਂਗਲ ਖੜ੍ਹੀ ਕਰ ਗਈ ਮੁਟਿਆਰ, ਚੋਟੀ ਦੀ ਖੇਡ ਵੇਖਣ ਨੂੰ ਮਿਲ ਰਹੀ ਹੈ। ਟਵਿੰਕਲ ਕਬੱਡੀ ਪਾ ਰਹੀ ਹੈ। ਹੁਣ ਤੱਕਾਂਗੇ ਕੌਣ ਬੱਲੇ ਬੱਲੇ ਕਰਵਾਵੇਗੀ। ਨੀਤੂ ਟਵਿੰਕਲ ਆ ਗਈ ਹੈ, ਨੀਤੂ ਟਵਿੰਕਲ ਆ ਗਈ। ਰੇਡ 500 ਦੀ ਪੈਣ ਜਾ ਰਹੀ ਹੈ। ਦੋ ਰੇਡਾਂ ਦੇ ਉੱਪਰ 500 ਦਿੱਤਾ ਜਾਣਾ ਹੈ। ਸਾਡੇ ਪੰਚਾਇਤ ਮੈਂਬਰ ਸਾਹਿਬ ਸਿੰਘ ਜੀ ਵੱਡੇ ਐਲਾਨ ਕਰਵਾ ਗਏ ਹੈ। ਆਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ, ਇੱਕ ਸਟਾਪਰ ਜੱਫਾ ਲਾ ਗਈ, ਫਿਰ ਸਟਾਪਰ ਨੂੰ ਦਿੱਤੇ ਜਾਣੇ ਹੈ। ਪਰ ਸਾਹਮਣੇ ਇਹ ਹੇ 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 ਲਵਲੀ ਮੁਟਿਆਰ ਕਰਦੀ ਕੋਸ਼ਿਸ਼। ਪਹਿਲੀ ਰੇਡ ਜਿਹੜੀ ਸਫਲ ਹੈ, 200, ਸੌਰੀ, 500 ਦੋ ਰੇਡਾਂ ਦੇ ਉੱਪਰ ਦਿੱਤਾ ਜਾਣਾ ਹੈ। ਆਹ ਵੀ ਚੋਟੀ ਦੀ ਟੱਕਰ ਦੇਖਣ ਨੂੰ ਮਿਲ ਰਹੀ ਹੈ। ਆਓ ਸਾਹਮਣੇ ਟਵਿੰਕਲ, ਆਹ
ਉਹ ਕੁੜੀਆਂ ਦੀ ਖੇਡ ਪਿਆਰੀ ਐ, ਇਹੋ ਕੁੜੀਆਂ ਕਿ ਗਿੱਧਿਆਂ ਦੀ ਰਾਣੀ ਇਹਦੀ ਗਿੱਧੇ ਵਿੱਚ ਆ, ਪਰ ਆਹ ਗਿੱਧੇ ਦੀ ਗੱਲ ਅੱਜ ਕਹਿੰਦੇ ਕਬੱਡੀ ਦੀ ਗੱਲ, ਅੱਜ ਕਹਿੰਦੇ ਸੁਪਰ ਡੁਪਰ ਪਹਿਲਵਾਨਾਂ ਦੀ ਗੱਲ ਹੁੰਦੀ ਐ ਇਹ।
ਔਰ ਸਾਡੇ ਮਨਜਿੰਦਰ ਸਿੰਘ ਜੀ ਖਾਲਸਾ ਔਰ ਤਰਨਾ ਦਲ ਵਾਲੇ, ਗੁਰੂ ਕੀਆਂ ਲਾਡਲੀਆਂ ਫੌਜਾਂ, ਵੱਡੇ ਮਾਣ ਸਨਮਾਨ ਕੀਤੇ ਜਾਣੇ ਐ। ਜੱਸੀ ਜੱਫਰਵਾਲ ਵਾਲੀ ਆ ਰੇਡ ਪਾਉਂਦੀ ਐ। ਆ ਬਾ ਜੱਸੀ ਮੇਰੇ ਵੀਰੋ, ਕਿ ਸਮੇਂ ਦੇ ਲੋਕੋ ਤੋੜ ਦਿਓ ਕਹਾਵਤ ਦੀ ਜੰਜੀਰ ਨੂੰ, ਮੁੰਡੇ ਲਈ ਨਾ ਪੂਜੋ ਕਿਸੇ ਲਾਲਾਂ ਵਾਲੇ ਪੀਰ ਨੂੰ। ਜਨਮ ਦਿਹਾੜੇ ਨੂੰ ਸਮਰਪਿਤ ਆ ਔਰ ਜਨਮ ਦਿਹਾੜੇ ਨੂੰ ਜਿਹੜਾ ਮੇਰੇ ਵੀਰੋ ਬਰਕਤ ਕੌਰ ਦੇ ਨਾਂ ਤੇ ਮਾਇਆ ਦੇ ਗੱਫੇ ਦਿੱਤੇ ਜਾ ਰਹੇ ਐ। ਮੈਂ ਦਿਲੋਂ ਧੰਨਵਾਦ ਕਰਾਂਗਾ। ਔਰ ਚੌਥੀ ਬੇਟੀ ਹੈ, ਮਾਣ ਧੀਆਂ ਧੀਆਂ ਹੀ ਹੁੰਦੀਆਂ ਹੈ ਔਰ ਬੜੀ ਕਿਰਪਾ ਸੱਚੇ ਪਾਤਸ਼ਾਹ ਦੀ ਮੇਰੇ ਵੀਰੋ।